ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ ਵੀ ਬੇਟਾ ਬੁਆਏ ਹੋਣ ਬਾਰੇ ਵੀ ਕੀ ਸਿੰਪਟਮ ਹੁੰਦੇ ਹੈਗੇ ਤੇ ਵੀ ਕਿਹੜੇ ਚੈਨਲ ਤੇ ਪਹਿਲੀ ਵਾਰ ਆਏ ਜੀ, ਵੀਡੀਓ ਨੂੰ ਲਾਈਕ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਸੀ ਜੀ ਬੇਬੀ ਬੁਆਏ ਸਿੰਪਟਮ, ਵੀ ਪੇਟ 'ਚ ਪੁੱਤਰ ਹੋਣ ਵੇਲੇ ਵੀ ਕੀ ਕੀ ਨਿਸ਼ਾਨੀਆਂ ਹੁੰਦੀਆਂ ਗੀਆਂ, ਕੀ ਕੀ ਲੱਛਣ ਹੁੰਦੇ ਹੈਗੇ, ਤਾਂ ਉਹਦੇ ਬਾਰੇ ਆਪਾਂ ਵੀਡੀਓ ਲੈ ਕੇ ਆਏ ਸੀ। ਆਪਾਂ ਇੱਕ ਪਹਿਲਾਂ ਵੀ ਵੀਡੀਓ ਬਣਾਈ ਹੈਗੀ ਬੇਬੀ ਬੁਆਏ ਸਿੰਪਟਮ ਤੇ, ਤੇ ਜਿਹਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਭੈਣਾਂ ਦਾ ਤੇ ਬਹੁਤ ਜ਼ਿਆਦਾ ਕਮੈਂਟ ਵੀ ਕੀਤੇ ਸੀਗੇ। ਉਹ 'ਚ ਆਪਾਂ ਕੁਛ ਕੁ ਸਿੰਪਟਮ ਹੀ ਦੱਸੇ ਸੀਗੇ ਵੀ ਬੇਟਾ ਹੋਣ ਵੇਲੇ ਵੀ ਕੀ ਕੀ ਸਿੰਪਟਮ ਹੁੰਦੇ ਹੈਗੇ, ਤੇ ਬਾਕੀ ਵੀਡੀਓ ਲੰਬੀ ਹੁੰਦੀ ਸੀ, ਇਸ ਕਰਕੇ ਜ਼ਿਆਦਾ ਉਹ 'ਚ ਆਪਾਂ ਦੱਸਿਆ ਨਹੀਂ ਸੀਗਾ। ਤੇ ਭੈਣਾਂ ਦੇ ਬਹੁਤ ਸਾਰੇ ਕਮੈਂਟ ਆਏ ਸੀਗੇ ਵੀ ਇਸ ਚੀਜ਼ ਬਾਰੇ ਦੱਸੋ, ਇਸ ਚੀਜ਼ ਬਾਰੇ ਦੱਸੋ, ਵੀ ਕਮਰ ਦਰਦ ਬਾਰੇ ਜਾਂ ਕੁਛ ਵੀ, ਵੀ ਜਿਵੇਂ ਲਾਈਨ ਬਣੀ ਹੁੰਦੀ ਹੈ ਪੇਟ ਤੇ, ਤੇ ਉਹਦੇ ਬਾਰੇ ਦੱਸੋ। ਤੇ ਆਪਾਂ ਬਸ ਉਹ 'ਚ ਚਾਰ ਪੰਜ ਸਿੰਪਟਮ ਹੀ ਦੱਸੇ ਸੀਗੇ ਉਸ ਵੀਡੀਓ 'ਚ, ਤੇ ਬਹੁਤ ਜ਼ਿਆਦਾ ਭੈਣਾਂ ਦਾ ਪਿਆਰ ਮਿਲਿਆ ਤੇ ਮੈਸੇਜ ਆਏ, ਕਮੈਂਟ, ਤੇ ਇਸ ਕਰਕੇ ਆਪਾਂ ਦੁਬਾਰਾ ਇਹ ਵੀਡੀਓ ਬਣਾਉਣ ਲੱਗੇ ਆਂਗੇ ਦੂਸਰੀ ਵਾਰ, ਜਿਹੜੇ ਕੁਛ ਕੁ ਸਿੰਪਟਮ ਰਹਿ ਗਏ ਸੀਗੇ ਆਪਣੇ pregnancy ਦੇ, ਤੇ ਉਹਨਾਂ ਬਾਰੇ ਗੱਲ ਕਰਦੇ ਹਾਂ ਜੀ। ਤੇ ਜਿਵੇਂ ਕਿ ਆਪਾਂ ਨੂੰ ਜਦੋਂ pregnancy ਹੁੰਦੀ ਹੈਗੀ ਭੈਣਾਂ ਨੂੰ ਕਨਸੀਵ, ਤਾਂ ਬਹੁਤ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈਗੀ ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਆਪਾਂ ਨੂੰ ਇਹ ਹੁੰਦਾ ਵੀ ਬੇਟੀ ਹੋਊਗੀ ਜਾਂ ਬੇਟਾ ਹੋਊਗਾ, ਤੇ ਆਪਾਂ ਨੂੰ ਚਾਅ ਹੁੰਦਾ ਗਾ ਇੱਕ, ਤੇ ਉਸ ਬਾਰੇ ਇਸ ਕਰਕੇ ਆਪਾਂ ਇਹ ਦੁਬਾਰੇ ਵੀਡੀਓ ਬਣਾਈ ਹੈ ਜੀ। ਤੇ ਇਹ 'ਚ ਆਪਾਂ ਦੱਸਦੇ ਹਾਂ ਵੀ ਕੁਛ ਕੁ ਸਿੰਪਟਮ ਜਿਹੜੇ ਰਹਿ ਗਏ ਸੀਗੇ ਤੇ ਉਹਨਾਂ ਬਾਰੇ। ਤੇ ਇਹ 'ਚ ਆਪਾਂ ਕੋਈ ਐਂ ਪੱਕਾ ਨਹੀਂ ਦੱਸ ਰਹੇ, ਜਿਹੜਾ ਮੇਰੇ ਸਿੰਪਟਮ ਸੀਗੇ ਮੈਂ ਉਹਨਾਂ ਬਾਰੇ ਦੱਸ ਰਹੀ ਹੈਗੀ। ਬੇਬੀ ਮੇਰਾ ਰੋ ਰਿਹਾ ਸੀ, ਇਹਨੂੰ ਬੁੱਕਲ 'ਚ ਲੈ ਕੇ ਵੀਡੀਓ ਬਣਾ ਰਹੀ ਹਾਂ ਮੈਂ, ਤੇ ਤਾਂ ਕਰਕੇ ਛੋਟਾ ਗਾ, ਇੱਕ ਮੰਥ ਦਾ ਹੀ ਹੈ ਹਜੇ। ਇਹ ਬੈਠ ਨਹੀਂ ਸੀ ਰਿਹਾ ਉੱਧਰ, ਮੰਜੇ ਤੇ ਪੈ ਨਹੀਂ ਸੀ ਰਿਹਾ। ਇਹ 'ਚ ਪਹਿਲਾ ਸਿੰਪਟਮ ਹੈਗਾ ਜੀ ਵੀ ਮੈਨੂੰ ਨੀਂਦ ਬਹੁਤ ਘੱਟ ਆਉਂਦੀ ਸੀਗੀ pregnancy 'ਚ। ਪਹਿਲੇ ਤਿੰਨ ਮੰਥ ਤਾਂ ਮੈਨੂੰ ਨੀਂਦ ਆਈ ਬੇਟੇ ਬਾਰੇ। ਦੋਨੋਂ ਬੇਟੇ ਆ ਮੇਰੇ, ਮੈਂ ਬੇਟਿਆਂ ਦੇ ਹੀ ਐਕਸਪੀਰੀਅੰਸ ਸ਼ੇਅਰ ਕਰੂੰਗੀ। ਤੇ ਦੋਨੋਂ ਬੇਟਿਆਂ ਬਾਰੇ ਮੈਨੂੰ ਪਹਿਲੇ ਮੰਥ, ਤਿੰਨ ਮੰਥ ਨੀਂਦ ਬਹੁਤ ਜ਼ਿਆਦਾ ਆਉਂਦੀ ਸੀ, ਇਸ ਤੋਂ ਬਾਅਦ ਮੈਨੂੰ ਨੀਂਦ ਨਹੀਂ ਆਈ ਪੂਰੀ pregnancy.
ਤੇ ਬਹੁਤ ਜ਼ਿਆਦਾ ਘੱਟ ਨੀਂਦ ਆਉਂਦੀ ਸੀ ਰਾਤ ਨੂੰ ਵੀ। ਮੇਰੇ ਪਿਛਲੇ ਮੰਥ ਦੇ ਵਲੌਗ 'ਚ ਵੀ, ਇੱਕ ਦੋ ਵਲੌਗ 'ਚ ਮੈਂ ਤੇ ਸਾਢੇ ਤਿੰਨ ਵਜੇ ਤੋਂ ਸਵੇਰ ਤੋਂ ਸਟਾਰਟ ਕਰੇ ਹੋਏ ਵਲੌਗ, ਉਹਨਾਂ 'ਚ ਵੀ ਦੇਖ ਸਕਦੇ ਹੋ ਤੁਸੀਂ। ਤੇ ਨੀਂਦ ਮੈਨੂੰ ਬਹੁਤ ਘੱਟ ਆਉਂਦੀ ਸੀਗੀ। ਤੇ ਦੂਸਰਾ ਸਿੰਪਟਮ ਹੈਗਾ ਜੀ ਵੀ ਜੀ ਜਾਂ ਮਚਲਣਾ, ਜਿਹੜਾ ਮਨ ਜਿਹਾ ਖਰਾਬ ਹੁੰਦਾ ਰਹਿੰਦਾ, ਉਲਟੀ ਆਉਣੀ ਜਾਂ, ਤੇ ਉਹ ਮੈਨੂੰ ਪਹਿਲੇ ਤਿੰਨ ਮੰਥ ਸੀਗਾ ਬਸ ਮਨ ਜਿਹਾ ਖਰਾਬ ਰਹਿੰਦਾ ਸੀਗਾ, ਵੀ ਜੀ ਜਿਹਾ ਮਚਲਦਾ ਰਹਿੰਦਾ ਸੀਗਾ, ਮਨ ਕੱਚਾ ਕੱਚਾ ਹੁੰਦਾ ਰਹਿੰਦਾ ਸੀਗਾ। ਤੇ ਇਸ ਤੋਂ ਬਾਅਦ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ, ਕੋਈ ਵੀ ਦਿੱਕਤ ਨਹੀਂ ਆਈ ਪੂਰੀ pregnancy ਨਾਈਨ ਮੰਥ ਤੱਕ। ਤੇ ਪਰ ਉਲਟੀ ਤਾਂ ਕਦੇ ਆਈ ਨਹੀਂ ਸੀਗੀ ਮੈਨੂੰ, ਤੇ ਜੀ ਜਿਹਾ ਮਚਲਦਾ ਹੁੰਦਾ ਸੀ ਪਹਿਲੇ ਤਿੰਨ ਮੰਥ, ਮੁੜ ਕੇ ਪੂਰੀ pregnancy ਕੋਈ ਦਿੱਕਤ ਨਹੀਂ ਆਈ ਮੈਨੂੰ ਇਹਦੀ। ਤੇ ਤੀਸਰਾ ਸਿੰਪਟਮ ਹੈਗਾ ਜੀ ਜਿਹੜਾ ਵੀ ਜਿਹੜੀ ਆਪਣੀ ਪੇਟ ਤੇ ਲਾਈਨ ਬਣਦੀ ਹੈਗੀ ਧੁੰਨੀ ਤੇ, ਲੀਨਾ ਨਾਈਗਰਾ ਲਾਈਨ ਵੀ ਕਹਿੰਦੇ ਇਹਨੂੰ, ਵੀ ਇਹ ਹਲਕੇ ਰੰਗ ਦੀ ਸੀਗੀ ਤੇ ਪੂਰੀ ਸਟੇਟ ਬਣੀ ਹੋਈ ਸੀ, ਸਿੱਧੀ ਬਿਲਕੁਲ ਹਲਕੀ ਰੰਗ ਦੀ ਸੀਗੀ, ਡਾਰਕ ਨਹੀਂ ਸੀਗੀ ਇਹ ਬਣੀ ਹੋਈ, ਤੇ ਵੈਸੇ ਸਿੱਧੀ ਸਿੱਧੀ ਸੀਗੀ ਇਹ ਲਾਈਨ। ਤੇ ਚੌਥਾ ਸਿੰਪਟਮ ਹੈਗਾ ਚੌਥਾ ਸਿੰਪਟਮ ਹੈਗਾ ਜੀ, ਮੇਰੇ ਪਹਿਲੇ ਬੇਟੇ ਵਾਰੀ ਬਹੁਤ ਜ਼ਿਆਦਾ ਖਾਰਸ਼ ਹੋਈ ਸੀਗੀ ਸਰੀਰ ਤੇ, ਮੇਰੇ ਖੁਰਕ ਹੁੰਦੀ ਸੀ ਮਤਲਬ। ਪਹਿਲੇ ਬੇਟੇ ਮੇਰੇ ਸੀਗੀ ਵੀ ਛੇਵੇਂ ਮਹੀਨੇ ਤੋਂ ਲੈ ਕੇ ਨਾਈਨ ਮੰਥ ਤੱਕ ਬਹੁਤ ਮੇਰੇ ਖਾਜ ਹੁੰਦੀ ਸੀਗੀ ਸਰੀਰ ਤੇ ਸਾਰੇ ਤੇ। ਤੇ ਇਸ ਵਾਰ ਮੈਨੂੰ ਕੋਈ ਵੀ ਦਿੱਕਤ ਨਹੀਂ ਆਈ ਦੂਸਰੇ ਬੇਟੇ ਬਾਰੇ। ਪਹਿਲੇ ਵਾਰੀ ਮੈਨੂੰ ਆਈ ਸੀਗੀ ਦਿੱਕਤ, ਇਹ ਖਾਰਸ਼ ਹੁੰਦੀ ਸੀ ਮੇਰੇ ਸਾਰੇ ਸਰੀਰ ਤੇ ਛੇਵੇਂ ਮਹੀਨੇ ਤੋਂ ਲੈ ਕੇ ਨੌਵੇਂ ਤੱਕ। ਤੇ ਇਹ ਬਾਅਦ ਚੌਥਾ ਸਿੰਪਟਮ ਹੈਗਾ ਜੀ ਵੀ ਹਾਰਟ ਰੇਟ। ਹਾਰਟ ਰੇਟ ਹੁੰਦੀ ਹੈਗੀ ਬੇਟੇ ਵਾਰੀ ਮੈਨੂੰ ਰਹੀ ਹੈਗੀ, ਦੋਨਾਂ ਬੇਟਾ ਵਾਰੀ ਚਾਰ ਤਿੰਨ ਚਾਰ ਅਲਟਰਾਸਾਊਂਡ ਹੋਈਆਂ ਤੇ ਹਾਰਟ ਰੇਟ ਇਹਨਾਂ 'ਚ ਸਾਰੀਆਂ 'ਚ ਰਹੀ ਹੈਗੀ ਬਸ ਇੱਕ ਸੌ ਚਾਲੀ ਤੋਂ ਉੱਪਰ ਹੁੰਦੀ ਸੀਗੀ ਤੇ ਇੱਕ ਸੌ ਪਚਵੰਜਾ ਤੱਕ ਹੁੰਦੀ ਸੀਗੀ, ਇਦੋਂ ਜ਼ਿਆਦਾ ਨਹੀਂ ਸੀਗੀ। ਤੇ ਜਦੋਂ ਬੇਬੀ ਦਾ ਜਨਮ ਹੋਇਆ ਉਦੋਂ ਇੱਕ ਸੌ ਚਾਲੀ ਤੱਕ ਆ ਰਹੀ ਸੀਗੀ ਹਾਰਟ ਰੇਟ। ਉਦੋਂ ਜਦੋਂ ਡਿਲੀਵਰੀ ਵੇਲੇ ਚੈੱਕ ਕਰਦੇ ਹੈਗੇ ਇੱਕ ਸੌ ਚਾਲੀ ਤੱਕ ਆ ਰਹੀ ਸੀਗੀ। ਤੇ ਇਹ ਵਾਲਾ ਸਿੰਪਟਮ ਹੈਗਾ ਜੀ ਬੇਬੀ ਮੂਵਮੈਂਟ, ਵੀ ਬੇਬੀ ਦੀ ਹਲਚਲ। ਬੇਬੀ ਦੀ ਹਲਚਲ ਕਿਹੜੇ ਮਹੀਨੇ ਸ਼ੁਰੂ ਹੁੰਦੀ ਹੈ? ਮੇਰੇ ਬੇਬੀ ਦੀ ਹਲਚਲ ਮੈਨੂੰ ਹੋਈ ਸੀਗੀ ਪੰਜਵੇਂ ਮਹੀਨੇ ਦੇ ਐਂਡ ਤੇ ਸ਼ੁਰੂ ਹੋਈ ਸੀਗੀ। ਦੋਨੋਂ ਬੇਟੇ ਆ, ਦੋਨਾਂ ਦੇ ਵਾਰੀ ਪੰਜਵੇਂ ਮਹੀਨੇ ਦੇ ਐਂਡ ਤੇ ਸ਼ੁਰੂ ਹੋਈ ਹੈ ਬੇਬੀ ਮੂਵਮੈਂਟ ਮੈਨੂੰ, ਬੱਚੇ ਦੀ ਹਲਚਲ ਪੇਟ 'ਚ। ਤੇ ਇਹ ਗਾਂਹ ਵਾਲਾ ਸਿੰਪਟਮ ਹੈਗਾ ਜੀ ਕਮਰ ਦਰਦ, ਕਮਰ ਦਰਦ ਬਾਰੇ ਵੀ ਕਮੈਂਟ ਕਰਿਆ ਸੀ ਭੈਣਾਂ ਨੇ। ਕਮਰ ਦਰਦ ਮੇਰਾ ਪੂਰੀ pregnancy ਰਿਹਾ ਜੀ, ਦੋਨਾਂ ਬੇਟਿਆਂ ਵਾਰੀ ਪੂਰੀ pregnancy ਨੌਂ ਮੰਥ ਤੱਕ, ਨੌਵੇਂ ਮਹੀਨੇ ਤੱਕ ਕਮਰ ਦਰਦ ਹੁੰਦਾ ਹੀ ਰਿਹਾ ਮੇਰੇ। ਇਹ ਆਪਾਂ ਸੱਤ ਅੱਠ ਸਿੰਪਟਮ ਬਾਰੇ ਅੱਜ ਗੱਲ ਕਰੀਏ ਜੀ। ਪਹਿਲਾ ਸਿੰਪਟਮ ਸੀਗਾ ਨੀਂਦ ਨਾ ਆਉਣੀ, ਤੇ ਦੂਸਰਾ ਸੀਗਾ ਜਿਹੜੀ ਆਪਣੇ ਪੇਟ ਤੇ ਲਾਈਨ ਬਣਦੀ ਹੈ, ਤੀਸਰਾ ਸੀਗਾ ਹਾਰਟ ਰੇਟ ਬਾਰੇ, ਇਹਦੇ ਬਾਰੇ ਵੀ ਆਪਾਂ ਗੱਲ ਕਰੀਏ। ਚੌਥਾ ਹੈਗਾ ਵੀ ਕਮਰ ਦਰਦ ਬਾਰੇ, ਇਹਦੇ ਬਾਰੇ ਵੀ ਆਪਾਂ ਗੱਲ ਕਰੀਏ। ਤੇ ਪੰਜਵਾਂ ਹੈਗਾ ਵੀ ਉਲਟੀ ਆਉਣੀ ਜਾਂ ਜੀ ਮਚਲਣਾ, ਇਹਦੇ ਬਾਰੇ। ਤੇ ਛੇਵਾਂ ਹੈਗਾ ਵੀ ਸਰੀਰ ਤੇ ਸਾਰੇ ਤੇ ਵੀ ਖਾਜ ਵਗੈਰਾ ਹੋਣੀ, ਖੁਰਕ ਵਗੈਰਾ ਹੋਣੀ। ਤੇ ਸੱਤਵਾਂ ਸੀਗਾ ਸਿੰਪਟਮ ਵੀ ਬੇਬੀ ਮੂਵਮੈਂਟ, ਵੀ ਬੇਬੀ ਦੀ ਹਲਚਲ। ਇਹ ਆਪਾਂ ਸੱਤ ਸਿੰਪਟਮ ਬਾਰੇ ਅੱਜ ਗੱਲ ਕਰੀ ਹੈਗੀ। ਤੇ ਉਮੀਦ ਆ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।